ਅਕਤੂਬਰ ਤੋਂ ਇੱਕ ਸਕੀਮ ਲਾਗੂ ਕਰ ਰਹੇ ਹਾਂ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਜਿਹੜਾ ਇਲਾਜ ਦਾ ਖਰਚਾ ਕੋਈ ਫਾਰਮ ਨਹੀਂ ਕਰਨਾ ਕੁਝ ਨਹੀਂ ਕਰਨਾ ਕੋਈ ਨੀਲਾ ਕਾੜ ਨਹੀਂ ਦੇਖਣਾ ਕੋਈ ਪੀਲਾ ਕਾੜ ਨਹੀਂ ਦੇਖਣਾ ਬਸ ਜਿਹੜਾ ਪੰਜਾਬ 'ਚ ਰਹਿੰਦਾ ਹੈ ਉਹ ਦਾ ਮੈਂਬਰ ਹੈ ਰੱਬ ਨਾ ਕਰੇ ਜੇ ਬਿਮਾਰੀ ਹੋ ਜਾਏ 552 ਉੱਚ ਅਸੀਂ ਪ੍ਰਾਈਵੇਟ ਅਸਥਾਨ ਕਰਤੇ ਉਹਨੂੰ ਭਜਾਰ ਕਰ ਲਾਂਗੇ ਛੇਤੀ ਸਰਕਾਰੀ ਸਾਰੇ ਕਰਕੇ ਪਹੁੰਚਾ ਦੇ ਜਾਓ ਇਲਾਜ ਕਰਾਓ ਇਲਾਜ ਕਰਾ ਕੇ ਘਰੇ ਆਜੋ ਸਾਭ ਤੁਹਾਡਾ ਪੈਸਿਆਂ ਦਾ ਦਵਾਈਆਂ ਦਾ ਸਹਾਰਾ ਕਰੂਗੀ 10 ਲੱਖ ਰੁਪਏ 2 ਅਕਤੂਬਰ ਤੋਂ ਲੱਗੂਗੀ ਹਾਂ ਨਾ ਸੋ ਬਾਕੀ ਕੱਸਿਆਂ ਦਾ ਪਾਣੀ ਹਰੀਆ ਬੈਠਾ ਹੈ ਹਾਂਜੀ ਸਿੱਧੀ ਹੋਣੀ ਹੈ ਆਈ ਇਹੋਰੀ ਬੈਠੇ ਨੇ ਨ ਨਾ ਪਾਸਾੜੇ ਵਾਲਾ ਇਹ ਹਰੀ ਬਣੀ ਬਟੂ ਵਾਹ ਇਹ ਕਿ ਤੁਸੀਂ ਹੋਈ ਸਾਰੇ ਪੁਰਾਣੇ ਪਤੋਸਤਾ ਮਿੱਤਰਾਂ ਨੂੰ ਦੀਸ਼ ਬਠਾ ਸਾਰੇ ਪਲਾੜਾ ਦੇ ਬੈਠੇ ਆ ਜੌਨ ਡੀਅਰ ਬੈਠਾ ਗਰਾਹਾਂ ਵਾਲਾ इधरों भोले हुई बैठे है सारा दर्शन बैठा है बैठा इस करके चाचा जी अमरीक सिंह जी बैठे मेजर बैठा है ना सारे कटे करे हैं कठी का पले हैं तुम यो कि मैं किसी न भुल गया बीत खड़ा ला सा पांच प्रॉब्लम बात की दुनिया में ललन आफर सो देखो प्यार यही है कि आम तौर पे की हुंदा के आ देखो आ देखो ए दर्शक ने पता नहीं इस बोर्ड ने किन्नियां कनेरियां चलियां होनी है कितने तूफान चले आने हैं ये क्यों खड़ा है फिर भी क्यों खड़ा है क्योंकि ये भी एक जणा नाल जुड़ा हुआ है ਇਹ ਧਰਤੀ ਨਾਲ ਜੁੜਿਆ ਹੋਇਆ ਨਹੀਂ ਤਾਂ ਉਹਦੋਂ ਬਾਅਦ ਬਹੁਤ ਫਾਇਦੇ ਲਾਏ ਹੋਣੇ ਥੋੜੀ ਜਿਹੀ ਹਵਾ ਨਾਲ ਉੱਡ ਜਾਂਦੇ ਆ ਉਹ ਜੜਾਂ ਨਾਲ ਨਹੀਂ ਜੁੜੇ ਹੋਏ ਧਰਤੀ ਨਾਲ ਨਹੀਂ ਜੁੜੇ ਹੋਏ ਸੋ ਬਹੁਤ ਸਾਰੇ ਬੰਦੇ ਮਸ਼ਹੂਰ ਹੋ ਕੇ ਜਾਂ ਕੁਝ ਬਣ ਜਾਂਦੇ ਨੇ ਆਪਦੇ ਪਿੰਡ ਵਾਲੇ ਨੂੰ ਭੁੱਲ ਜਾਂਦੇ ਜਿੱਥੇ ਖੇਡੇ ਹੋ ਜਿੱਥੇ ਪਲੇ ਹੋ ਤੇ ਜੜਾਂ ਨੇ ਆਪਣੀ ਪਣੇ ਨੂੰ ਹੱਟਾ ਨਹੀਂ ਸੋ ਜੜਾਂ ਨਾਲ ਜੁੜੇ ਰਹੋ ਤਨ ਕੋਈ ਨਹੀਂ ਹਲਾ ਸਕਦਾ ਕੋਈ ਤੂਫਾਨ ਕੋਈ ਢੇਰੀਆਂ ਤੁਹਾਨੂੰ ਕੋਈ ਨਹੀਂ ਹਲਾ ਸਕਦਾ ਜਿੰਨਾ ਚਿਰ ਤੁਹਾਡੇ ਆਪਣੇ ਤੁਹਾਡੇ ਨਾਲ ਨੇ ਖੜੇ ਨੇ ਕੋਈ ਨਹੀਂ ਲੰਸੋ ਸੋ ਬਾਕੀ ਪਾਣੀ ਕਸੀਆਂ ਦਾ ਸਾਰੇ ਪੰਜਾਬ 'ਚ ਅਕਸਾ ਕਿਲੋਮੀਟਰ ਦੀਆਂ ਨਹਿਰਾਂ ਸੀ ਪਾਪਾ ਪਾਤੀਆਂ ਪੁਰਾਣੀਆਂ ਕਸੀਆਂ ਚਲਾ ਲੀਆਂ ਸੂਏ ਚਲਾ ਲਏ 15 ਦਿਨ ਆਪਾਂ ਨੇ ਪਹਿਲਾ ਸੀਜ਼ਨ ਪਹਿਲਾਂ ਕਰ ਪਾਇਆ ਅਮਰਿਤਿਆ ਤਰਮ ਗੜੋ ਹਾਂ ਮੈਂ ਪਰ ਕਾफी ਬੂਝਾ ਮਾਰ ਗਏ ਹੁਣ ਹੁਣ ਇੱਕ ਤਾਂ ਸੁਪਰੀਆਂ ਵੀ ਦੋ ਦੋ ਕੱਟ ਗਈਆਂ ਮੈਨੂੰ ਪਤਾ ਲੱਗਿਆ ਕਿਉਂਕਿ ਉਹ ਪੱਤਾ ਸੁਣਦੀ ਜੇ ਉਹ ਕਿਉਂਕਿ ਪਹਿਲਾਂ ਲਾ ਲਈ ਆਪਾਂ ਨੇ ਉੱਤੋਂ ਦੀ ਥੋੜਾ ਥੋੜਾ ਛਿੱਟੇ ਪੈਂਦੇ ਰਹੇ ਤਾਂ ਸਾਰਾ ਛੜ ਗਿਆ ਤੇ ਹੁਣ ਕੋਈ ਆਪਾਂ ਨੂੰ ਉਸ ਦਾ ਖਤਰਾ ਨਹੀਂ ਹੈਗਾ ਕਿ ਹੜ ਆ ਜਾਣਗੇ ਜਾਂ ਕੋਈ ਡੁੱਬ ਜੂਗੀ ਜਾਂ ਕੋਈ ਹੋਰ ਕਿਉਂਕਿ ਹੁਣ ਬੂਝਾ ਮਾਰ ਗੀ ਹੁਣ ਚੱਲ ਜਾਂ ਹਾਲਾ ਕਿ ਉਧਰ ਪਿਆਸ ਵਾਲੇ ਪਾਸੇ ਸਾਨੂੰ ਅੱਜ ਪਾਣੀ ਛੱਡਣਾ ਪਿਆ। ਕਹਾਂ ਤੋਂ ਪਾਣੀ ਆ ਜਾਂਦਾ ਹੈ? ਪੰਜਾਬ ਚ ਪਾਣੀ ਨਹੀਂ ਨਾ ਪਵੇ, ਹਿਮਾਚਲ ਚ ਆ ਜਾਂਦਾ ਹੈ। ਫਿਰ ਉਹ ਡੈਮਾਂ ਦੇ ਗੇਟ ਥੋੜੇ ਥੋੜੇ ਖੋਲਣੇ ਪੈਂਦੇ ਨੇ। ਫਿਰ ਉਹ ਦਰਿਆ ਦੇ ਆਲੇ-ਦੁਆਲੇ ਉਹ ਆਲੇ-ਦੁਆਲੇ ਦੇ ਪਿੰਡੀ ਨੇ। ਉਹਨਾਂ ਪਿੰਡਾਂ ਨੂੰ ਵੀ ਪਤਾ ਹੀ ਜੇ ਅਸੀਂ ਦਰਿਆ ਦੇ ਆਲੇ-ਦੁਆਲੇ ਰਹਿੰਦੇ ਆਂ, ਕਦੇ ਵੀ ਸਾਨੂੰ ਮਤਲਬ ਘਰ ਪਿੰਡ ਵੀ ਛੱਡ ਕੇ ਬਾਹਰ ਕੱਢਣੇ ਪੈਂਦੇ ਤੇਰੀ। ਸੋ ਪਾਣੀ ਵਾਲੇ ਪਾਸੇ ਆਪਾਂ ਬਿਲਕੁਲ ਆਤਮ ਨਿਰਤਾਂ ਬਿਜਲੀ ਵਾਲੇ ਪਾਸੇ ਤੁਸੀਂ ਦੋ ਦਿਨ ਹੀ ਆਉਂਦੀ ਹੈ ਨਾ ਫਿਰ ਉਹੀ ਜੈਂਪਰ ਨੇ ਉਹੀ ਟਰਾਂਸਫਾਰਮਰ ਨੇ ਉਹੀ ਤਾਰਾਂ ਨੇ ਉਹੀ ਗਰੇਟਾ ਹੁਣ ਤਾਂ ਦਿਨੇ ਆਉਂਦੀ ਹੈ ਨਾ ਬਲਕਿ ਜਦੋਂ ਮਰਜੀ ਜਿੱਦਾਂ ਚਲਾ ਲਓ ਆ ਮੈਂ ਪਿੱਛੇ ਜੇ ਸਮਰਾਲੇ ਕੋਲੇ ਇੱਕ ਪਿੰਡ ਚ ਗਿਆ ਉਹ ਕਹਿੰਦਾ ਸਾਡੇ ਪਿੰਡ ਦੇ ਕਿ ਬਜ਼ੁਰਗਾਂ ਆਖਣੇ ਜੇ ਕਹਿੰਦੇ ਜਾਂਦਾ ਸਾਈਕਲ ਤੇ ਕਿੰਨੇ ਗ੍ਰਿਪ ਕੱਢ ਲਿਆਉਂਦਾ ਕਹਿੰਦਾ ਕਿਤੇ ਰਾਤ ਨੂੰ ਆਟੋਮੈਟਿਕ ਹੀ ਚੱਲ ਪਿਆ ਯਾਰ ਕਿਤੇ ਕਹਾਂ ਇਨਾ ਪਾਣੀ ਆਇਆ ਤੇ ਕਹਿੰਦਾ ਕੱਸੀ ਦਾ ਅੱਡਾ ਹੀ ਜਾਂਦਾ ਕਹਿੰਦਾ ਕੀ ਕਰੀ ਆ ਹੁਣ ਇਹ ਨਾ ਹੋ ਸਕਦਾ ਜੀ ਹੁਣ ਸ਼ਿਕਾਇਤਾਂ ਇਹ ਹੋਇਆ ਕਰਨ ਉਸ ਕੋਲੇ ਜੀ ਲਾਬੇ ਕਪ ਉਹ ਸਾਡੀ ਮੋਟਰ ਚਲਾ ਗਿਆ ਰਾਤ ਨੂੰ ਸ਼ਰਾਰਤੀ ਹੈ ਜੀ ਉਹ ਸਾਡੀ ਫਸਲ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ ਪਾਣੀ ਤਾਂ ਪਹਿਲੇ ਹੀ ਬਹੁਤ ਲੱਗਿਆ ਹੋਇਆ ਸੀ ਮੈਂ ਕਿਹਾ ਸੀ ਜਦੋਂ ਉਦੋਂ ਆ ਕਾਂਗਰਸ ਵਾਲੇ ਜ ਆ ਕਾਲੀਆ ਉਹ ਮਜ਼ਾਕ ਕਰਦੇ ਸੀ ਜਦੋਂ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਮੋਟਰਾਂ ਬੰਦ ਕਰਕੇ ਜੀਰੀ ਲੱਗਣ ਲਾ ਦੂੰ ਲੈ ਇਹ ਕਿੱਥੋਂ ਲਿਆਉਗਾ ਬਿਜਲੀ ਅਦੇ ਹੁਣ 27 22 ਦਿਨ ਦਾ ਕੋਲਾ ਪਿਆ ਪਹਿਲਾਂ ਰੋਜ਼ ਖਬਰ ਆਉਂਦੀ ਸੀ ਇੱਕ ਦਿਨ ਦਾ ਕੋਲਾ ਰਹੇਗਾ 2 ਦਿਨ ਦਾ ਕੋਲਾ ਰਹੇਗਾ 27 27 ਦਿਨ ਦਾ ਚਾਰੇ ਫਰਮਨ ਪਟਾਚੇ ਪਦਲੇ ਸਰਕਾਰ ਦੇ ਕਿੰਨੇ ਸਰਕਾਰੀ ਕਰਮਨ ਦਾ 27 22 ਦਿਨ ਦਾ ਕੋਲਾ ਤੇ ਛਾਣ ਉੱਤੇ ਰੋਕੜਾ ਪੈਂਦਾ ਕੋਲਾ 4 ਘੰਟੇ ਤੋਂ ਆਉਂਦਾ ਵੀ ਅਜੇ ਥੋੜਾ ਜਿਆ ਸਾਨੂੰ 2 ਦਿਨ ਅਰੈਸਟ ਕਰ ਕੋਲਾ ਸਾਨੂੰ ਵਾਪਸ ਇੱਕ ਮੈਂ ਹੋਰ ਪਿੰਡਾਂ ਨਾਲ ਸਲਾਹ ਕਰਨੀ ਹੈ ਪਿਛਲੇ ਦਿਨ ਹੀ ਇਸ ਗੱਲ ਤੇ ਚਰਚਾ ਵੀ ਚੱਲੀ ਸੀ ਮੈਂ ਕਿ ਜਗ੍ਹਾ ਤੇ ਗਿਆ ਸੀ ਕਿਟਨ ਪ੍ਰੋਗਰਾਮ ਤੇ ਵੀ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਂਦੇ ਆ ਕਿਉਂਕਿ ਤੁਹਾਨੂੰ ਪਤਾ ਹੈ ਜਿਹੜਾ ਕੋਈ ਨਾਮਾ ਕੰਮ ਕਰਕੇ ਦੇਖਣਾ ਹੁੰਦਾ ਆਪਾਂ ਆਪਣੇ ਪਿੰਡ ਕਰਕੇ ਦੇਖਦੇ ਹਾਂ ਜੇ ਕਾਮਯਾਬ ਹੈ ਤੁਹਾਨੂੰ ਤਾਂ ਲੈ ਜਾਣੇ ਆ ਜੇ ਕੋਈ ਕਮੀ ਹੈ ਤਾਂ ਦੂਰ ਕਰ ਲੈਣਾ ਜਿਵੇਂ ਹੁਣ ਆਪਾਂ ਸਾਰੇ ਬੈਠੇ ਆਪਾਂ ਕਬੱਡੀ ਨੂੰ ਤਿਆਰ ਕਰਨਾ ਉਹ ਕਬੱਡੀ ਖਤਮ ਨਹੀਂ ਹੋਊਗੀ ਬਾਜਨ ਬਾਜਨ ਵਾਲੀ ਕਬੱਡੀ 37 ਕਿਲੋ 42 ਕਿਲੋ 47 ਕਿਲੋ 52 ਕਿਲੋ ਉਹ ਜਵਾਰ ਕਿੱਥੇ ਘਟਣਗੇ ਜੀ ਬੜੀਆਂ ਕਬੱਡੀਆਂ ਰੂ ਹੈਗੀਆਂ ਨੇ ਤੂੰ ਜਵਾਰ ਫਿਰ ਜਦੋਂ ਜੇ ਅੱਪਾ ਪਾਉਦੇ ਨਹੀਂ ਬੀਜਾਂਗੇ ਫਿਰ ਜੀਰੀ ਕਿਵੇਂ ਲਾਉਂਗੇ ਸੀ ਸੋ ਅਪਾ 2 ਦਿਨ ਦਾ ਟੂਰਨਾਮੈਂਟ ਕਰਾਂਗੇ ਇੱਕ ਤੁਸੀਂ ਕਰ ਲਓ ਪ੍ਰਬੰਧ ਮੱਖਣ ਬੈਠਾ ਤੇ ਤੁਸੀਂ ਸਾਰੇ ਸਪੋਰਟਸ ਕਲੱਬ ਵੱਲੋਂ ਕਰ ਲਓ ਦੋ ਦੋ ਮਹੀਨੇ ਲੈ ਲਓ 247 37 42 47 59 4 ਵਜੇ ਨੂੰ ਬੁੱਧਵਾਰ 오픈 ਸਟੂਡੈਂਟਸ ਕਰ ਲਾਂ ਕਰ ਲਾਂਗੇ ਸਟੂਡੈਂਟਸ ਦੋ ਮਿੰਟ ਹੋਰ ਲੈ ਲੋ ਬੰਦ ਆ ਮਤਲਬ ਬਜਨੀ ਕਬਾੜੀ ਸ਼ੁਰੂ ਕਰੀਏ ਕਿਉਂਕਿ ਬੱਚੇ ਕਿੱਥੇ ਗੱਡਣਗੇ ਆ ਉਹ ਹੀ ਹੈ ਨਾ ਜਗ੍ਹਾ ਵੀ ਹੋ ਜੂਗੀ ਪਰ ਪੰਜਾਬ ਪਲੇਅ ਵੀ ਤਾਂ ਤਿਆਰ ਕਰਾਂਗੇ ਜੀ ਉਹਨਾਂ ਨੂੰ ਛੋਟੇ ਹੁੰਦੇ ਤਾਂ ਖੇਡਣ ਆਉਂਗੇ ਨੀ ਪਰ ਦੋ ਨਾਮ ਕਿਹਨਾ ਹੁੰਦੇ ਜਦੋਂ ਉਹਨਾਂ ਨੂੰ ਨਾਮ ਮਿਲੂਗਾ ਨਾਲ ਦੇ ਪਿੰਡ ਤੇ ਆਉਣਗੇ ਹੁਣ ਮੈਂ ਜਾਂਦਾ ਰਿਹਾ 37 ਕਿਲੋ ਚ ਮੇਨਾ ਜਗਰੂਪ ਸੀ ਬਾਤ ਪਾ ਬਾਤ ਨਹੀਂ ਨਾ ਕਰ ਜਗਰੂਪ ਹੁੰਦਾ ਸੀ ਪਹਿਲਾ ਹੁੰਦਾ ਸੀਗਾ ਅਸੀਂ ਅਸੀਂ ਨਹੀਂ ਨਹੀਂ ਸੰਪੀੜ ਵੀ ਬੱਚਾ ਪਾਪਾ 37 ਕਿਲੋ ਚ ਨਹੀਂ ਗਏ ਸੀ ਪਾਪੜੇ 52 ਕਰ ਲਾਂਗੇ ਤੂੰ 50 ਘੇਰ ਲੀਂਗੀ ਪਤਾ ਕੀ ਆ ਅਸੀਂ ਚਲੇ ਗਏ ਮੈਦੰਦਾਰ ਸੱਚੀ ਗੱਲ ਨਾਲ ਫੜਿਆ ਕੋਈ ਲੋਬੀ ਲੋਕੀਸ਼ ਦੀ ਗੱਲ ਐ ਧਿੱਕਰ ਠਿੱਕਰ ਜਿਹੜਾ ਪੰਡਤਾਂ ਨਾਲ ਧਿੱਕਰ ਉਹ ਸਾਡਾ ਕੋਚ ਤੇ ਉੱਥੇ ਕਿ ਗੁਰਤੇਜ ਬੈਠਾ ਤੇ ਚਲੇ ਗਏ ਜੀ ਇੱਥੋਂ ਸੰਤੀ ਜਿੱਲੋ ਚ ਪਾਪੜੇ ਪਾਪੜੇ ਪਿੰਡ ਚਲੇ ਗਏ ਜਾ ਕੇ ਇੰਟਰਵਿਊਸ ਕਰਤੀ ਕਾਈਆਂ ਪੈ ਗਈਆਂ ਸਾਡਾ ਬੱਲਰਿਆਂ ਨਾਲ ਮੈਚ ਪੈ ਗਿਆ ਕਹਿੰਦੇ ਵੀ ਥੋੜਾ ਚੌਥਾ ਮੈਚ ਹੈ ਉਹ ਪਾਪੜੇ ਤਿੰਨ ਕਿ ਮਹੀਨੇ ਪਹਿਲਾਂ ਹੀ ਚਾਚੇ ਹੋਰੀ ਬੈਹੇ ਸੀ ਨਿੱਕੇ ਹੋਰੀ ਤੇ ਉਹ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰਿਆਂ ਤੋਂ ਈਮ ਆਈ ਐ ਐਸਾ ਰੋਟੀ ਖਵਾਣੀ ਐ ਕਹਿ ਠੀਕ ਗਈ ਅਸੀਂ ਸਾਡੇ ਉਹਨਾਂ ਦੇ ਘਰੇ ਚਲੇ ਗਏ ਉਹਨੇ ਸਾਗ ਦੇ ਵਿੱਚ ਪਤਾ ਇਹਨਾਂ ਨੇ ਕਿਉਂ ਨਾਲ ਕੰਡੇ ਕੱਟ ਕੇ ਬੋਲੀਆਂ ਗੋਪੀ ਹਨਾ ਤੇ ਟਮਾਟਰ ਅਸੀਂ ਇੰਨਾ ਕੁਝ ਕਿੱਥੇ ਦੇਖਿਆ ਜੀ ਇੱਥੇ ਪਾਇਆ ਨਿਕਲੇ ਪ੍ਰਸਾਦ ਨੂੰ ਅਸੀਂ ਤੇ ਖਾ ਕੇ ਮੱਕੀ ਦੇ ਰੋਟੀਆਂ ਸਾਗ ਉਹ ਕਹਿੰਦੇ ਵੀ ਸਤੋਜ ਦੀ ਜੀ ਨੂੰ ਬੇਨਤੀ ਹੈ ਕਿ ਉਹਨਾਂ ਦਾ ਅਗਲਾ ਮੈਚ ਹੈ ਕੰਡੇ ਤੇ ਚਲੇ ਜਾਣ ਗਏ ਕੰਡੇ ਤੇ ਕੋਈ ਸਾਥੀ ਚਾਲੀ ਦਾ ਭਾਡੇ ਤਿੰਨ ਤਿੰਨ ਕਿਲੋ ਸਾਗ ਹੀ ਖਾ ਗਏ ਕੋਈ 40 ਦਾ ਕੋਈ 39 ਦਾ ਤੇ ਇੱਕ ਜਗਰੂਪ ਰਹਿ ਗਿਆ ਇੱਕ ਮੈਂ ਰਹਿ ਗਿਆ ਤੂੰ ਤਾਂ ਹੁਣ ਵੀ ਅੰਡਰ weight ਹੈ ਹੁਣ ਵੀ ਹੈ ਨਹੀਂ ਪਹਿਲਾਂ ਤਾਂ ਕਹਿੰਦਾ ਗਾ 50 ਕਿਲੋ ਖਾ ਦੋ ਹਜੇ ਤੇ ਵਜੇ ਬਗਦੇ ਆਪ ਬੱਬਾ ਨੂੰ ਕਰ ਲੈ ਤੇ ਨਾ ਦੋ ਜਣੇ ਰਹਿ ਗਏ ਜਿਸ ਤਾਂ ਜਿਹੜੇ ਸਾਡੇ ਨਾਲ ਗਏ ਸੀ ਸਾਂਤਰੀਆਂ ਫਾੜੀਆਂ ਚੱਕੀ ਫਿਰ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਫਿਕਰ ਨਹੀਂ ਕਰਨਾ ਫਿਕਰ ਨਹੀਂ ਕਰਨਾ ਕਿ ਯਾਰ ਰਹਿ ਤਾਂ ਅਸੀਂ ਦੋਗੇ ਹੁਣ ਉਹਨਾਂ ਦੀ ਟੀਮ ਤੱਕੜੀ ਉਹਨਾਂ ਦੀ ਬੱਲਰਿਆਣਾ ਜੀ ਦੋਨੇ ਅਸੀਂ ਸਟਾਪਰ ਉਹ ਆਇਆ ਕਰਨ ਅਸੀਂ ਥੋੜਾ ਜਿਆ ਝੱਪਾਇਆ ਕਰੀਏ ਉਪਰ 11 ਨਾਲ ਸਾਜ ਭੱਜਣ ਦਿੰਦਾ ਸਾਨੂੰ ਅਸੀਂ ਮੋੜ ਆਇਆ ਕਰੀਏ ਤੇ ਕਬੱਡੀ ਪਹੁੰਚ ਆਇਆ ਕਰੀਏ ਮਾਰਿਆ ਕਰਨ ਕੈਂਚੀ ਸਾਗ ਜੋਰ ਲਾਉਣ ਦਿੰਦਾ ਇਸ ਤਾਂ ਉਹਦੀ ਸ਼ਾਬਾਸ਼ ਦੇ ਦਾ ਕਰੀਏ ਇਹ ਐਂ ਇੱਧਰ ਹੋ ਜਾ ਕਰੀਏ ਤੇਰੀ ਜੁੱਤ ਨਹੀਂ ਸੀ ਐਂ ਇੱਧਰ ਹੋ ਜਾ ਕਰੀਏ ਕਹਿੰਦੇ ਹਾਂ ਆਪਕਾ ਅੰਦਰ ਸਕੋਰ ਕਾ ਪੀਅਰ ਨੂੰ ਬੇਨਤੀ ਹੈ ਹਾਫ ਟਾਈਮ ਦਾ ਸਕੋਰ ਦੱਸੋ ਕਹਿੰਦੇ ਜੀ ਬੱਲੇ ਸਾਡੇ 45 ਸਤੋਜ ਨੇ ਹਜੇ ਖਾਤਾ ਨਹੀਂ ਖੋਲਿਆ ਮੈਂ ਕਿਵੇਂ ਕਰਨਾ ਹੈ ਤੁਰੂ ਕਰ ਚੱਲੀਏ ਮੈਂ ਸਾਡੇ ਤਾਂ ਬੱਸ ਲੰਘਦੀ ਹੈ ਜੀ ਉਦੋਂ ਬਾਅਦ ਸਾਡੇ ਬੱਸ ਨਹੀਂ ਜਾਂਦੀ ਜੀ ਜੇਤੂਗਰਾ ਜੇਤੂਗਰਾ ਦੀ ਜੇਤੂਗਰਾ ਲੈ ਕੇ ਆਗੇ ਪਰ ਕੋਈ ਤਾਂ ਜਿੱਤੇ ਆਊਗਾ ਨਾ ਉਹ 47 ਕਿਲੋ 37 ਕਿਲੋ ਭਾਂਡੇ ਜੇ ਮਿਲਦੇ ਹੁੰਦੇ ਸੀ ਚਲੋ ਹੁਣ ਇਨਾਮ ਦੀ ਵਧੀਆ ਰੱਖ ਲਾਂਗੇ ਪੈਸਿਆਂ ਦਾ ਰੱਖ ਲਾਂਗੇ ਕੋਈ ਉਹ ਜੋਾਕਾਂ ਨੂੰ ਤਿਆਰ ਕਰਾਂਗੇ ਤਾਂ ਤੁਹਾਨੂੰ ਉੱਤਮ ਦੇ ਵਧੀਆ ਫਲੇਰ ਦੇ ਆਪਾਂ ਆਪਣੇ ਪਿੰਡ ਤੋਂ ਸ਼ੁਰੂ ਕਰਦੇ ਆਂ ਬਜਨ ਦੀ ਕਵਾਟੀ ਚਾਰ ਬਜਨ ਰੱਖ ਲਓ ਦੋ ਦਿਨ ਦਾ ਟੋਨਾ ਰੱਖ ਲਓ ਪਹਿਲੇ ਦਿਨ ਸਾਰੇ ਬਜਨ ਵਾਲੇ ਕਰਾ ਕੇ ਫਾਈਨਲ ਉਹਨਾਂ ਦੇ ਅਗਲੇ ਦਿਨ 11 ਬਜਨ ਰੱਖੋ ਓਪਨ ਓਪਨ ਹੋਵੇ ਸਵੇਰ ਤੋਂ ਸੈਂਪਲ ਕੰਮ ਹਾਂਜੀ ਨਹੀਂ ਹੀਡਨਾ ਚਾਹਦੇ ਨੇ ਪਰ ਜਾਣ ਕਿੱਥੇ ਟੂਰਨਾਮੈਂਟ ਤੇ ਟੂਰਨਾਮੈਂਟ ਤੇ ਹੋਰ ਨਾਲ ਖੇਡੇ ਬਿਨਾ ਇਹਨਾਂ ਇਹਨਾਂ ਦਾ ਜਿਹੜਾ ਅੰਦਰ ਜਿਹੜੇ ਇਹਨਾਂ ਦਾ ਛੁਪਿਆ ਹੋਇਆ ਹੈ ਟੈਲੈਂਟ ਉਹ ਬਾਹਰ ਨਹੀਂ ਆ ਸਕਦਾ ਹੂੰ ਨਹੀਂ ਉਹ ਤਾਂ ਉੱਧ ਪਤਾ ਕੀਆ ਉਹ ਤਾਂ ਉਹ ਤਾਂ ਦੇਖੋ ਉਹ ਤਾਂ ਟੂਰਨਾਮੈਂਟ ਕਮੇਟੀ ਤੇ ਆ ਤਾਂ ਆ ਆਪਾਂ ਕੀ ਕਰਦੇ ਆ ਪਹਿਲਾਂ ਦੇਖਦੇ ਨੇ ਜਿਹੜੇ ਮੈਚ ਨੇ ਛੋਟੇ 20 5 20 ਦੇ ਦੋ ਜੀ ਤੁਸੀਂ ਪਹਿਲੇ ਹੀ ਟਾਈਮ ਤੋਂ ਢੋਣ ਜਾਓ ਇਸ ਹਿਸਾਬ ਨਾਲ ਕਿ ਇੰਨੇ ਮੈਚ ਨੇ ਆਪਾਂ ਇੰਨੇ ਵੇਲੇ ਤੱਕ ਖਤਮ ਕਰਨੇ ਨੇ ਜਦੋਂ ਆਉਂਦੇ ਨੇ ਮੇਨ ਮੈਚ ਦੋ ਦੋ ਕਬਾਡੀਆਂ ਬੋਲ ਜੀ ਉਦੋਂ ਆਇਆ ਕਰਨ ਸੋ ਇਨ ਟਾਈਮ ਨੂੰ ਇਸ ਹਿਸਾਬ ਨਾਲ ਕਮੇਟੀ ਬਣ ਸਕਦੀ ਹੈ ਉਹ ਚ ટીਸੀ ਵੀ ਕਰ ਸਕਦਾ ਕਮੇਟੀ ਕਰ ਸਕਦੀ ਹੈ ਉਹ ਤਾਂ ਵੀ ਪਤਾ ਲੱਗਿਆ ਵੀ ਆਪਣੇ ਕੋਲ 16 ਮੈਚ ਨੇ ਇੰਨੇ ਘੱਟ ਨੇ ਇਹਨੂੰ ਬੰਦ ਲੋ ਇੰਨੇ ਵੇਲੇ ਤੱਕ ਬਹੁਤ ਯੂਆ ਜੇ ਬੱਦ 10-10 ਮਿੰਟ ਦਿੰਨੇ ਆਰੇ 12-12 ਮਿੰਟ ਦਿੰਨੇ ਇਹ ਤੇ ਕੋਈ ਖਾਸ ਨਹੀਂ ਹਾਂ ਪਹਿਲਾਂ ਵੀ ਆਪਾਂ ਖਤਮ ਕਰ ਲਏ ਸੋ ਇਹ ਗੱਲਾਂ ਮੈਂ ਥੋੜਾ ਨਾਲ ਕਰਨ ਆਇਆ ਸੀ ਤੇ ਬਾਕੀ ਪਿੰਡ ਵਸਾਰਾ ਦੇ ਹਸਾਰਾ ਦੇ ਠੰਡੀ ਹਵਾ ਦੇ ਬੋਲੇ ਦੇਖੋ ਕਹਿੰਦੇ ਕੁੜੀ ਜਿੰਨੇ ਮਰਜ਼ੀ ਬੱਡੇ ਘਰੇ ਰਹੀ ਜਾਵੇ ਪਰ ਉਹਦਾ ਇੱਕੋ ਹੀ ਸੁਪਨਾ ਰਹਿੰਦਾ ਹੈ ਰੱਬਗੇ ਰਾਸ ਹੀ ਰਹਿੰਦੇ ਮੇਰੇ ਤੇਕਿਆਂ ਵੱਲ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ ਸੋ ਮੇਰੇ ਤੇਕੇ ਨੇ ਪਿੰਡ ਚੋਂ ਨਗਰ ਕਿੜੇ ਚੋਂ ਖੁਸ਼ੀਆਂ ਕਿਹ ਖਬਰ ਆਉਂਦੀ ਰਹਿਣ ਇਹ ਹੀ ਮੰਗ ਦੁਆ ਕਰਦਾ ਤੁਸੀਂ ਆਓ ਪ ਦੇਖਦੇ ਸਕੂਲ ਚੱਲੇ ਫਿਰ ਆਪਾਂ ਦੇਖ ਲਾਂਗੇ ਮੋਗਾ ਕੋਈ ਸਟੇਡੀਅਮ ਦੇ ਇੱਕ ਕਰੋੜ 70 ਲੱਖ ਦਾ ਚੱਕ ਜਿਹੜਾ ਅੱਜ ਪਿੰਡ ਦੇ ਸਰਪੰਚ ਸਾਹਿਬ ਨੂੰ ਮੈਂ ਦੇ ਲੱਗਾ। ਕੋਈ ਕੋਈ ਵੀ ਪੰਚਾਇਤ ਮੈਂਬਰ ਆ ਜਾਓ। ਕੋਈ ਕਰ ਲੈ ਕਰ ਲੈ। ਇਹਦੇ 'ਚ ਇੱਕ ਮਿੰਟ ਰਹਿ ਜਾਓ। ਉਹ ਚੱਕ ਵਰਤ ਗੁਰੂ ਬਾਹਰ ਜਾਓ। ਇਹਦੇ 'ਚ ਜਿਹੜਾ ਇਹ ਆਜਾਲਾ ਚੱਕਾ 1 ਕਰੋੜ 70 ਲੱਖ ਦਾ ਇਹਦੇ 'ਚ ਅ ਰਾਮ ਜੀ ਵਾਲੀ ਗਲੀ ਗਰਮੀਰ ਪੁੱਲ ਵਾਲੀ ਗਲੀ ਪੰਮੀ ਗਿੰਦਰ ਵਿੱਕੀ ਸੂਬੇਦਾਰ ਗੁਰਪਿਆਰ ਦਾਨੀ ਉਹਨਾਂ ਵਾਲੀਆਂ ਗਲੀਆਂ ਚਾਨਣਪੁੱਲ ਵਾਲੀ ਗਲੀ ਆਪਕੀ ਸਰਪੰਚ ਵਿੱਕੀ ਸੂਬੇਦਾਰ ਬੰਟ ਕੋਲਾ ਮੋਹਨ ਮੋਹਨ ਸਿੰਘ ਫਤਬਰਪੁੱਲ ਹਾਕਮ ਸਿੰਘ ਗੁੱਜਰ ਉਹਨਾਂ ਵਾਲੀ ਗਲੀਆਂ ਜਸਵਿੰਦਰ ਸਿੰਘ ਸਾਫ ਦਾ ਸਰਪੰਚ ਵਾਲੀ ਗਲੀ ਤੇ ਬਾਉਂਡਰੀ ਵਾਲ ਸ਼ਮਸ਼ਾਨ ਘਾਟ ਦੀ ਹੈ ਆਰਸੀ ਦੀ ਪਾਈਪਲਾਈਨ ਦੀ